ਮੁਸਲਮਾਨ।
ਹਾਂਜੀ।
ਅਸੀਂ ਤੇ ਗਰੀਬ ਹੈ, ਉਹ ਸ਼ਹਿਨਸ਼ਾਹ ਹੈ। ਤੇ ਇੱਥੋਂ ਮੁੜ ਕੇ ਜੇ ਟੁਰੇ ਨਾ, ਉਸ ਵੇਲੇ ਸਾ- ਸਾਡੇ ਬੰਦੇ ਹੱਥੋਂ ਅਗਾਂਹ ਛੱਡ ਤੇ ਆਏ ਨਾ, ਸਮਾਨ ਸਾਰਾ ਇੱਥੇ।
ਸਹੀ।
ਸਮਾਨ ਨਹੀਂ ਲੈ ਗਏ।
ਮਾਲ ਡੰਗਰ ਇੱਥੇ।
ਮਾਲ ਡੰਗਰ ਵੀ, ਸਮਾਨ ਵੀ। ਉਹ ਹਨ ਹਿੰਦੂ ਲੋਕ, ਪਰ ਮੁਸਲਮਾਨਾਂ ਨਾਲ ਰਹੇ ਠੀਕ।
ਹਾਂਜੀ।
ਆਪ ਤਾਂ ਅਫਸਰਾਂ ਲੱਗੇ ਹੋਏ ਵਗ ਜਾਂਦੇ ਹਨ, ਕਦੇ ਮਹੀਨੇ ਪਿੱਛੋਂ ਆਉਣਾ, ਕਿ ਦਸ ਦਿਨਾਂ ਪਿੱਛੋਂ ਆਉਣਾ, ਕਿ ਸਾਲ ਪਿੱਛੋਂ ਆਉਣਾ। ਬੜੀ ਦੀਦ ਕਰਦੇ ਹਨ। ਹਰ ਸ਼ੈ ਗਰੀਬ ਨੂੰ ਦੇਣੀ, ਨਾ ਦਾਣਾ ਮੁੱਕਣ ਦੇਣਾ, ਨਾ ਮਾਲ ਮੁੱਕਣ ਦੇਣਾ। ਹਾਂ, ਹਿੰਦੂ ਪਰ ਈਮਾਨ ਠੀਕ ਆ।
ਸਹੀ।
ਮੁਸਲਮਾਨਾਂ ਨਾਲ ਉਹ ਚੰਗੇ ਆ ਦਾ।
ਸਹੀ ਫੈਸਲੇ ਕਰਦੇ ਸਨ।
ਸਹੀ ਫੈਸਲਾ ਕਰਦੇ।
ਸਹੀ, ਵੀ ਮਾੜੇ ਨਾਲ ਜ਼ਿਆਦਤੀ ਨਹੀਂ ਹੋਣੀ।
ਨਾ ਨਾ, ਮਾੜੇ ਨਾਲ ਤਾਂ ਗਰੀਬ ਨੂੰ ਤਾਂ ਉਹ ਪਹੁੰਚ ਤੇ ਰੱਖਦਾ।
ਠੀਕ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ ਅਠਤਾਲੀ ਐਸ ਪੀ ਪ੍ਰਤਾਬਾ। ਇਹ ਪਿੰਡ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਪ੍ਰਤਾਪ ਸਿੰਘ ਜੀ ਦਾ ਵਸਾਇਆ ਹੋਇਆ ਇਹ ਪਿੰਡ ਹੈ। ਇੱਥੇ ਕੁਝ ਹੀ ਘਰ ਮੁਸਲਮਾਨਾਂ ਦੇ ਸਨ ਤੇ ਛਿਹੱਤਰ ਵਰ੍ਹਿਆਂ ਬਾਅਦ ਅੱਜ ਵੀ ਇਹ ਪਿੰਡ ਅਠਤਾਲੀ ਐਸ ਪੀ ਪ੍ਰਤਾਬਾ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਹੈ। ਤੇ ਇਸ ਪਿੰਡ ਦੇ ਬਜ਼ੁਰਗ ਜਿਹੜੇ ਨੇ, ਨੌਜਵਾਨ ਬੱਚੇ ਸਭ ਸਭ ਹੀ ਪ੍ਰਤਾਪ ਸਿੰਘ ਜੀ ਨੂੰ ਜਾਣਦੇ ਨੇ, ਉਹਨਾਂ ਦੇ ਇਨਸਾਫ ਨੂੰ ਜਾਣਦੇ ਨੇ, ਉਹਨਾਂ ਦੀ ਹਮਦਰਦੀ ਨੂੰ ਜਾਣਦੇ ਨੇ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ ਅਠਤਾਲੀ ਐਸ ਪੀ ਪ੍ਰਤਾਬਾ, ਜੋ ਕਿ ਜ਼ਿਲ੍ਹਾ ਪਾਕਪਤਨ ਤੋਂ ਤੇਈ ਮੀਲ ਦੇ ਪੰਧ ਤੇ ਹੈ, ਤੇ ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਹਨ ਪੰਜ ਐਸ ਪੀ ਸਿੱਖਾਂ ਵਾਲਾ, ਪੰਜ ਐਸ ਪੀ ਕੰਬੋਆਂ ਵਾਲਾ, ਤਿੰਨ ਐਸ ਪੀ, ਛੇ ਐਸ ਪੀ ਬੈਲਗੰਜ। ਤੇ ਇਹ ਸਾਰੇ ਪਿੰਡ ਵੀ ਮੁਸਲਮਾਨ ਤੇ ਸਿੱਖਾਂ ਦੇ ਸਾਂਝੇ ਪਿੰਡ ਸਨ, ਜੋ ਕਿ ਸੰਤਾਲੀ ਵੇਲੇ ਉਜੜ ਗਏ। ਤੇ ਪਿੰਡ ਵਿੱਚ ਵੜਦਿਆਂ ਹੀ ਸਭ ਤੋਂ ਪਹਿਲਾਂ ਮੇਨ ਹੀ ਆਂਦਾ ਹੈ ਇਨਸਾਫ ਗੌਰਮਿੰਟ ਐਲੀਮੈਂਟਰੀ ਸਕੂਲ ਅਠਤਾਲੀ ਐਸ ਪੀ ਪ੍ਰਤਾਬਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਦੋਂ ਇੱਥੇ ਮੁਸਲਮਾਨ ਤੇ ਸਿੱਖ ਸਰਦਾਰ ਰਲ ਕੇ ਵਸਦੇ ਸਨ, ਤੇ ਇਸੇ ਹੀ ਜਗ੍ਹਾ ਤੇ ਉਹਨਾਂ ਦਾ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ, ਜਿੱਥੇ ਉਹ ਆਪਣੀ ਇਬਾਦਤ ਕਰਦੇ ਸਨ। ਤੇ ਗੁਰਦੁਆਰਾ ਸਾਹਿਬ ਦੇ ਨਾਲ ਕੁਝ ਹੀ ਕਦਮ ਤੇ ਇਹ ਹੈ ਉਹ ਪੁਰਾਣੀ ਮਸੀਤ, ਜਿਹੜੀ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਕੱਚੀ ਹੋਇਆ ਕਰਦੀ ਸੀ। ਤੇ ਇਸ ਮਸੀਤ ਤੋਂ ਕੁਝ ਹੀ ਕਦਮ ਦੂਰ ਸਰਦਾਰ ਪ੍ਰਤਾਪ ਸਿੰਘ ਜੀ ਦਾ ਡੇਰਾ ਹੋਇਆ ਕਰਦਾ ਸੀ। ਤੇ ਇਹ ਹੈ ਉਹ ਜਗ੍ਹਾ ਜਿੱਥੇ ਇਸ ਪਿੰਡ ਦੇ ਮਾਲਕ ਸਰਦਾਰ ਪ੍ਰਤਾਪ ਸਿੰਘ ਜੀ ਦਾ ਡੇਰਾ ਹੋਇਆ ਕਰਦਾ ਸੀ।
ਤੇ ਪਿੰਡ ਤੋਂ ਇੱਕ ਮੀਲ ਦੇ ਪੰਧ ਤੇ ਹੈ ਇੱਕ ਰੈਸਟ ਹਾਊਸ, ਜੋ ਕਿ ਅੰਗਰੇਜ਼ ਅਫਸਰਾਂ ਵਾਸਤੇ ਬਣਾਇਆ ਗਿਆ ਸੀ। ਤੇ ਇਹ ਰੈਸਟ ਹਾਊਸ ਬਹੁਤ ਹੀ ਖੂਬਸੂਰਤ ਤੇ ਦੋ ਮੰਜ਼ਲਾਂ ਤੇ ਹੋਇਆ ਕਰਦਾ ਸੀ, ਪਰ ਵਕਤ ਦੇ ਚਲਦੇ ਇਹਦੀ ਸਾਂਭ ਸੰਭਾਲ ਨਾ ਹੋਣ ਕਾਰਨ ਇਹ ਢੱਠ ਗਿਆ। ਇਹ ਤੁਸੀਂ ਦੇਖ ਸਕਦੇ ਜੇ ਕਿਤੇ ਕਿਤੇ ਕੋਈ ਕੋਈ ਛੱਤ ਮੌਜੂਦ ਹੈ, ਬਾਕੀ ਬਹੁਤ ਜ਼ਿਆਦਾ ਹਿੱਸਾ ਢੱਠ ਚੁੱਕਿਆ ਹੈ। ਇੱਥੇ ਵੀ ਕਾਫੀ ਜ਼ਿਆਦਾ ਕਮਰੇ ਬਣਾਏ ਗਏ ਨੇ। ਇਹ ਦੇਖਣ ਤੋਂ ਪਤਾ ਲੱਗਦਾ ਹੈ ਕਿ ਕਮ ਸੇ ਕਮ ਇੱਕ ਕਨਾਲ ਦੀ ਜਗ੍ਹਾ ਤੇ ਇਹ ਰੈਸਟ ਹਾਊਸ ਹੁੰਦਾ ਸੀ, ਜਿਹਦਾ ਹੁਣ ਟੋਟਿਆਂ ਟੋਟਿਆਂ ਦੇ ਵਿੱਚ ਥੋੜ੍ਹੀ ਥੋੜ੍ਹੀ ਇਮਾਰਤ ਦਾ ਬਚਿਆ ਹੋਇਆ ਹਿੱਸਾ ਰਹਿ ਗਿਆ। ਜਿਵੇਂ ਜਿਵੇਂ ਅਸੀਂ ਅੱਗੇ ਟੁਰੇ ਜਾਂਦੇ ਹਾਂ, ਸਾਨੂੰ ਛੋਟੇ ਛੋਟੇ ਹਿੱਸਿਆਂ ਵਿੱਚ ਮੁਖ਼ਤਲਿਫ ਬਣੀਆਂ ਹੋਈਆਂ ਬਿਲਡਿੰਗਸ ਨਜ਼ਰ ਆਉਂਦੀਆਂ ਨੇ, ਜੋ ਕਿ ਇਸੇ ਹੀ ਰੈਸਟ ਹਾਊਸ ਦਾ ਹਿੱਸਾ ਨੇ। ਤੇ ਇਹ ਹੈ ਇਸ ਰੈਸਟ ਹਾਊਸ ਦੀ ਆਖਰੀ ਬਿਲਡਿੰਗ, ਜਿਹਦੇ ਵਿੱਚ ਤਿੰਨ ਚਾਰ ਕਮਰੇ ਤੇ ਇੱਕ ਹਾਲ ਬਣਿਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹਾਲ ਹੈ।
ਠੀਕ। ਨਾਮ ਕੀ ਬਾਬਾ ਜੀ ਆਪਣਾ?
ਮੁਹੰਮਦ ਸਦੀਕ।
ਮੁਹੰਮਦ ਸਦੀਕ। ਤੇ ਵਾਲਦ ਸਾਹਿਬ ਦਾ?
ਸੂਬਾ।
ਸੂਬਾ। ਅੱਛਾ ਬਾਬਾ ਜੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਪੁਰਾਣੇ ਹੀ ਇਸ ਪਿੰਡ ਦੇ ਰਹਿਣ ਵਾਲੇ ਤੁਸੀਂ?
ਹਾਂ ਜੀ।
ਠੀਕ। ਤੇ ਇਹ ਬਾਬਾ ਜੀ ਪਿੰਡ ਆਪਣਾ ਕੱਚਾ ਹੁੰਦਾ ਸੀ ਕਿ ਪੱਕਾ ਜੀ ਸਾਰਾ?
ਕੱਚਾ, ਸਾਰਾ ਹੀ ਕੱਚਾ।
ਸਾਰਾ ਕੱਚਾ ਸੀ।
ਇੱਕ ਇੱਕ ਇੱਟ ਵੀ ਕਾਈ ਨਹੀਂ ਪੱਕੀ।
ਠੀਕ। ਤੇ ਜਿਹੜੇ ਨਾਲ ਨਾਲ ਵਾਲੇ ਪਿੰਡ ਨੇ ਬਾਬਾ ਜੀ, ਕਿਹੜਾ ਕਿਹੜਾ ਪਿੰਡ ਲੱਗਦਾ ਆਪਣੇ ਪਿੰਡ ਨੂੰ?
ਹਾਂਜੀ।
ਆਪਣੇ ਪਿੰਡ ਨੂੰ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਨਾਲ ਨਾਲ?
ਪਿੰਡ ਤਾਂ ਮੁੜ ਸਾਰੇ ਲੱਗਦੇ ਹਨ, ਨੇੜੇ ਕਿਹੜੇ ਨੇ, ਸਾਰੇ ਲੱਗਦੇ ਨੇ ਪਿੰਡ।
ਸਹੀ।
ਨਾਂ ਦੱਸੋ ਪਿੰਡਾਂ ਦੇ।
ਨਾ ਪਿੰਡਾਂ ਦੇ ਨਾਂ ਦੱਸ।
ਨਾਮ ਨਾਮ
ਜਵਾੜਾ,
ਨਾਨਕਸਰ ਹੈ, ਜਵਾਰਾ ਹੈ।
ਚੂੜਵਾਲ, ਹਾਂਜੀ, ਕਿਲੰਬਰ, ਕੋਟ ਮਾਨ ਸਿੰਘ, ਹਾਂਜੀ, ਤੇ ਨਾਨਕਸਰ, ਬੈਲਗੰਜ, ਬਸ ਇਹ ਨੇੜੇ ਹੈ।
ਠੀਕ। ਠੀਕ। ਸਹੀ। ਸਹੀ, ਇਹ ਨਾਲ ਨਾਲ ਜਿਹੜੇ ਲੱਗਦੇ ਨੇ ਪਿੰਡ ਆਪਣੇ।
ਹਾਂ, ਨੇੜੇ ਕਿਉਂ, ਮੀਲਾਂ ਦੋ ਦੋ ਤੇ ਹੈ।
ਸਹੀ, ਵੀ ਆਲੇ ਦੁਆਲੇ ਨੇ ਆਪਣੇ ਪਿੰਡ ਦੇ।
ਹਾਂ, ਦੁਆਲੇ ਦੁਆਲੇ।
ਠੀਕ ਹੋ ਗਿਆ। ਅੱਛਾ ਬਾਬਾ ਜੀ, ਸੰਤਾਲੀ ਤੋਂ ਪਹਿਲੇ ਆਪਣੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ? ਕਿਹੜੇ ਕਿਹੜੇ ਧਰਮ ਦੇ ਲੋਕ, ਮਤਲਬ ਕਿਹੜੇ ਕਿਹੜੇ ਮਜ਼ਹਬਾਂ ਦੇ ਲੋਕ ਰਹਿੰਦੇ ਸੀ ਆਪਣੇ ਪਿੰਡ ਵਿੱਚ?
ਹਾਂ, ਉਹ ਜੱਟ ਬੰਦੇ ਹਨ ਤੇ ਖੱਤਰੀ, ਦੋ ਕੌਮਾਂ ਹੈ।
ਠੀਕ। ਅੱਛਾ।
ਖੱਤਰੀ ਵੀ ਸਿੱਖ ਤੇ ਜੱਟ ਵੀ ਸਿੱਖ, ਇਹ ਦੋ ਕੌਮਾਂ ਨੇ।
ਸਹੀ। ਠੀਕ।
ਹਾਂ, ਇਹ ਦੋ ਕੌਮਾਂ ਦੀ ਇਹ ਇਹ ਪ੍ਰਤਾਬਾ ਹੈ।
ਪ੍ਰਤਾਬਾ।
ਹਾਂਜੀ।
ਇਹ ਬਾਬਾ ਜੀ, ਇਹ ਵੀ ਇਹਨਾਂ ਚੋਂ ਕਿਸੇ ਦੇ ਨਾਮ ਦਾ ਹੈਗਾ ਹੈ?
ਹਾਂਜੀ।
ਜਿਹੜਾ ਪਿੰਡ ਦਾ ਨਾਮ ਬੰਨਿਆ ਹੋਇਆ ਹੈ।
ਹਾਂਜੀ।
ਇਹ ਇਹ ਸ਼ੁਰੂ ਤੋਂ ਇਹੀ ਚੱਲਦਾ ਪ੍ਰਤਾਬਾ ਹੀ?
ਹਾਂਜੀ, ਪ੍ਰਤਾਬਾ ਹੀ ਚੱਲਦਾ।
ਠੀਕ।
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਸਿੱਖ।
ਪ੍ਰਤਾਪ ਸਿੰਘ ਸਿੱਖ ਦਾ।
ਠੀਕ।
ਸਿੰਘ ਆ ਨਾ, ਸਿੱਖ, ਉਹ ਪ੍ਰਤਾਪ ਸਿੰਘ ਅੜਤਾਲੀ ਐਸ ਪੀ।
ਹਾਂਜੀ। ਠੀਕ। ਹਾਂਜੀ। ਅੱਛਾ, ਉਹਦਾ ਸੀ ਮਤਲਬ ਅੜਤਾਲੀ ਐਸ ਪੀ ਪ੍ਰਤਾਪ ਸਿੰਘ ਵਾਲੀ।
ਹਾਂਜੀ, ਉਹਦੇ ਨਾਂ ਦੇ।
ਹਾਂਜੀ।
ਸਹੀ। ਤੇ ਇਹ ਬਾਬਾ ਜੀ, ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ?
ਉਹ ਉਹ ਤਾਂ ਸਾਰਿਆਂ ਦਾ।
ਸਹੀ।
ਹਾਂ।
ਮਤਲਬ ਕਿ ਕੋਈ ਪਿੰਡ ਦੇ ਵਿੱਚ ਜਿਵੇਂ ਬਾਕੀ ਤੇ ਖੂਹੀਆਂ ਹੁੰਦੀਆਂ ਨੇ, ਕੋਈ ਮਸ਼ਹੂਰ ਹੁੰਦੇ ਨੇ ਨਾ ਦੋ ਚਾਰ ਖੂਹ ਵੱਡੇ, ਉਹ ਉਹਨਾਂ ਦਾ ਕੋਈ ਨਾਮ ਯਾਦ ਹੋਏ ਤੁਹਾਨੂੰ?
ਹਾਂ। ਹਾਂ।
ਉਹ ਨਾਮ ਯਾਦ ਆਇਆ ਲੰਬਾਦਾਰ ਦਾ ਕਿਹੜਾ ਖੂਹ ਆ। ਹਾਂਜੀ, ਉਹ ਲਾਲੇ ਵਾਲਾ ਖੂਹ ਵੱਜਦਾ ਸੀ।
ਹਰ ਖੂਹ ਦਾ ਨਾਂ।
ਲਾਲੇ ਵਾਲਾ ਖੂਹ।
ਹਾਂਜੀ।
ਤੇ ਨੰਬਰਦਾਰ ਕਿਹੜਾ ਸੀ ਬਾਬਾ ਜੀ ਉਹ?
ਉਹ ਸਿੱਖ ਕਿਹੜਾ ਨਹੀਂ, ਸਰਦਾਰ ਪ੍ਰਤਾਪ ਸਿੰਘ।
ਹਾਂਜੀ।
ਉਹ ਹੁੰਦਾ।
ਅੱਛਾ, ਨੰਬਰਦਾਰੀ ਉਹਦੇ ਕੋਲ ਹੀ ਸੀ।
ਹਾਂਜੀ, ਨੰਬਰਦਾਰ।
ਤੇ ਪਿੰਡ ਦੀ ਇੱਕ ਹੀ ਪੱਤੀ ਸੀ ਬਾਬਾ ਜੀ?
ਹਾਂਜੀ।
ਠੀਕ। ਤੇ ਇਹ ਪਿੰਡ ਦੇ ਵਿੱਚ ਬਾਬਾ ਜੀ ਕੋਈ ਮਸਜਿਦ ਹੈਗੀ ਸੀ ਆਪਣੀ ਪੁਰਾਣੀ ਇੱਥੇ ਮਸੀਤ?
ਮਸਜਿਦ ਪੁਰਾਣੀ ਆਈ ਉਹ ਕੱਛੇ ਤੇ।
ਅੱਛਾ।
ਇੱਕ ਚੁੰਡ ਤੇ ਕੱਚੀ ਮਸਜਿਦ, ਉਹ ਬਸ ਉੱਥੇ ਮੁਸਲਮਾਨ ਕਿਹੜੇ ਹਨ, ਉੱਥੇ ਨਮਾਜ਼ ਪੜ੍ਹਦੇ।
ਠੀਕ। ਹਾਂਜੀ। ਹੁਣ ਵੀ ਬਾਬਾ ਜੀ ਹੈਗੀ ਮਸਜਿਦ ਉੱਥੇ?
ਹਾਂ ਜੀ, ਹੁਣ ਤਾਂ ਬਾਦਸ਼ਾਹ ਬਣਾ ਖੜਾ।
ਪੱਕੀ ਬਣ ਗਈ। ਸਹੀ, ਮਤਲਬ ਹੈਗੀ ਉੱਥੇ ਹੀ ਸੀ।
ਹਾਂ, ਉੱਥੇ ਹੀ।
ਸਹੀ।
ਹਾਂ।
ਠੀਕ। ਤੇ ਕੀ
ਉਹ ਸਾਡਾ ਅਸੀਂ ਇਸ ਬੱਚੇ ਤਰ੍ਹਾਂ ਪੜ੍ਹਦੇ ਆ, ਆ ਨਿਕੜਾ ਕਰ।
ਅੱਛਾ।
ਹਾਂਜੀ।
ਬਾਬਾ ਜੀ, ਸਕੂਲ ਹੈਗਾ ਸੀ ਆਪਣੇ ਪਿੰਡ 'ਚ ਪਹਿਲਾਂ?
ਨਹੀਂ, ਸਕੂਲ ਕੋਈ ਨਹੀਂ।
ਸਹੀ, ਫਿਰ ਕਿੱਥੇ ਬੱਚੇ ਪੜ੍ਹਨ ਪੜ੍ਹਨ ਆਪਣੇ ਕਿੱਥੇ ਜਾਂਦੇ ਸੀ ਕਿ ਘਰ ਘਰ ਸੀ ਇੱਥੇ?
ਹੂੰ। ਬਸ ਘਰ ਘਰ ਉਹ ਮਸੀਤਾਂ ਮਸੀਤਾਂ 'ਚ ਪੜ੍ਹਦੇ ਪੜ੍ਹਦੇ ਆ, ਅੱਗੇ ਪੜ੍ਹਾਈ ਕਾਈ ਨਹੀਂ ਆਈ।
ਠੀਕ।
ਹਾਂਜੀ।
ਸਹੀ।
ਪੜ੍ਹਾਈਆਂ ਤਾਂ ਹੁਣ ਆ ਸ਼ੁਰੂ ਹੋਈਆਂ ਨੇ।
ਬਿਲਕੁਲ ਬਿਲਕੁਲ।
ਤੇ ਉਸ ਪੜ੍ਹਾਈ ਬਸ ਇਹੋ ਕੁਰਾਨ ਪਾਕ ਕੋਈ ਬੱਚਿਆਂ ਨੂੰ ਘੱਲ ਦਿੰਦੇ ਤੇ ਕੋਈ ਪੜ੍ਹ ਜਾਂਦਾ।
ਅੱਛਾ ਬਾਬਾ ਜੀ, ਹੁਣ ਸਕੂਲ ਹੈਗਾ ਪਿੰਡ 'ਚ?
ਇੱਥੇ?
ਹਾਂਜੀ।
ਹਾਂਜੀ, ਹੁਣ ਹੈਗਾ।
ਠੀਕ।
ਹੁਣ ਤਾਂ ਪੱਕੇ ਨੇ ਦੋਵੇਂ।
ਹੁਣ ਬਣਿਆ।
ਹੁਣ ਤਾਂ ਪੱਕੇ ਕੁੜੀਆਂ ਦੇ ਵੀ ਸਕੂਲ ਹੈ ਤੇ ਮਰਦਾਂ ਦੇ ਵੀ ਸਕੂਲ ਹੈ।
ਠੀਕ।
ਹੁਣ ਤਾਂ ਪੜ੍ਹਾਈ ਬੜੀ ਹੈ, ਬੜੀ ਪੜ੍ਹਾਈ।
ਠੀਕ। ਅੱਛਾ ਬਾਬਾ ਜੀ, ਨੰਬਰਦਾਰੀ ਇੱਕ ਹੀ ਸੀ ਉਹਦੇ ਕੋਲ ਹੀ?
ਹਾਂ, ਲੰਬਰਦਾਰੀ ਇੱਕ ਹੀ ਹੈ, ਪ੍ਰਤਾਪ ਸਿੰਘ
ਸਹੀ।
ਉਹ ਪਿੰਡ ਦਾ ਮਾਲਕ ਸੀ ਨਾ।
ਮਾਲਕ ਸੀ ਨਾ।
ਉਹ ਤਾਂ ਸਾਰਾ ਦਾ
ਤੇ ਬਾਹੂ ਗਿਣਤੀ ਕਿੰਦੀ ਜ਼ਿਆਦਾ ਸੀ ਬਾਬਾ ਜੀ, ਮੁਸਲਮਾਨਾਂ ਦੀ ਕਿ ਸਿੱਖਾਂ ਦੀ?
ਸਿੱਖਾਂ ਦੀ।
ਸਿੱਖਾਂ ਦੀ।
ਸਿੱਖਾਂ ਦੀ।
ਮੁਸਲਮਾਨ ਰਿਆਏ ਸਨ।
ਹਾਂਜੀ।
ਮੁਸਲਮਾਨ ਦਾ ਰਾਇ ਹੈ, ਤੂੰ ਜਮਾਨ ਜ਼ਮੀਨ ਦੇ ਦਿੱਤੀ, ਮੈਂ ਗੜ ਛੱਡੀ, ਤੂੰ ਅੱਧੋ ਅੱਧ ਕਰ ਲਈ।
ਰਿਆਏ ਹੈ। ਰਾਹ ਆਏ।
ਬਸ।
ਸਹੀ।
ਹਾਂ।
ਮਤਲਬ ਘੱਟ ਸੀ ਮੁਸਲਮਾਨ, ਬਹੁਤ ਘੱਟ।
ਹਾਂ, ਮੁਸਲਮਾਨ ਤਾਂ ਕਿੱਥੇ, ਦਸ ਦਸ ਘਰ ਸਾਰੇ ਹੀ ਆ।
ਅੱਛਾ ਬਾਬਾ ਜੀ, ਉਹਨਾਂ ਨੇ ਕੋਈ ਫਿਰ ਆਪਦੀ ਇਬਾਦਤਗਾਹ ਬਣਾਈ ਸੀ ਪਿੰਡ 'ਚ ਕੋਈ ਨਹੀਂ?
ਕਿਵੇਂ?
ਉਹਨਾਂ ਨੇ ਕੋਈ ਆਪਦੀ ਇਬਾਦਤ ਕਰਨ ਵਾਸਤੇ
ਉਹਨਾਂ ਦਾ ਮੰਦਿਰ ਸੀ ਇੱਥੇ?
ਹਾਂਜੀ।
ਕੋਈ ਮੰਦਿਰ ਜਾਂ ਗੁਰਦੁਆਰਾ ਕੋਈ ਹੈਗਾ ਸੀ?
ਉਹਨਾਂ ਦਾ ਮੰਦਿਰ ਹੈਗਾ ਸੀ ਇੱਥੇ? ਗੁਰਦੁਆਰਾ ਹੈਗਾ ਸੀ?
ਹਾਂ, ਗੁਰਦੁਆਰਾ ਹੈਗਾ ਇੱਥੇ ਹੀ ਆ।
ਕਿੱਥੇ? ਹਾਂ।
ਸਹੀ।
ਇੱਥੇ ਹੀ ਆ।
ਹੁਣ ਤਾਂ ਉਹ ਖਤਮ ਹੋ ਗਿਆ ਨਾ ਕੋਈ ਨਿਸ਼ਾਨੀ।
ਉਹ ਖਤਮ, ਸਾਰੀ ਸ਼ੈ ਖਤਮ ਹੋ ਕੋਈ ਸ਼ੈ।
ਸਹੀ।
ਭਾਈ ਜਿਹੜੇ ਉੱਥੋਂ ਆਏ ਸਨ, ਉਹ ਇੱਥੇ ਰੋ ਰੋ ਕੇ ਮਰ ਮਰ ਕੇ ਟੁਰ ਗਏ ਸਾਡੇ ਵਾਲਦ
ਹਾਂਜੀ ਹਾਂਜੀ।
ਹਾਂਜੀ।
ਸਾਹਿਬ।
ਸਹੀ।
ਜਦੋਂ ਇੰਡੀਆ ਦਾ ਨਾਂ ਲੈਂਦੇ ਸਨ ਨਾ ਪਿਛਲੇ ਪਿੰਡਾਂ ਦਾ, ਤੇ
ਇੰਡੀਆ ਦਾ, ਹਾਂ।
ਹਾਂਜੀ।
ਉਹਨਾਂ ਦੀਆਂ ਅੱਖਾਂ ਚੱਲ ਪੈਂਦੀਆਂ।
ਹਾਂਜੀ, ਐਵੇਂ ਗੱਲ ਹੈ।
ਜਿਹੜੇ ਇੱਥੋਂ ਟੁਰ ਗਏ, ਉਹ ਇੱਥੇ ਨੂੰ ਰੋ ਕੇ ਮਰ ਗਏ, ਹੁਣ ਤਾਂ ਨਾਂ ਲੈਣ ਵਾਲਾ ਕੋਈ ਨਹੀਂ।
ਉਹ ਤਾਂ ਮੁੜ ਜਿਹੜੇ ਇੱਥੇ ਮੁਸਲਮਾਨ, ਅਸੀਂ ਤਾਂ ਗਰੀਬ ਹੈ, ਉਹ ਸ਼ਹਿਨਸ਼ਾਹ ਹੈ।
ਹਾਂਜੀ। ਅੱਛਾ।
ਹਾਂਜੀ, ਤੇ ਇੱਥੋਂ ਮੁੜ ਕੇ ਤੁਰੇ ਨਾ, ਉਸ ਸਾਡੇ ਬੰਦੇ ਹੱਥੋਂ ਅਗਾਂਹ ਛੱਡ ਤੇ ਆਏ।
ਬਾਰਡਰ ਤੇ ਛੱਡ ਕੇ ਆਏ।
ਹਾਂ, ਬਾਰਡਰ ਤੇ ਕਿਉਂ, ਇੱਥੇ ਅੱਗੇ ਤਿੰਨ ਨੰਬਰ ਚੱਕ ਹੈ, ਉੱਥੇ ਇਕੱਠ ਹੋਇਆ।
ਹਾਂਜੀ। ਸਹੀ।
ਇਕੱਠ ਉੱਥੇ ਜਾ ਤੇ ਛੱਡਦੇ, ਇਕੱਠ ਸਾਰਾ ਹਿੰਦੂਆਂ ਦਾ ਹੋ ਤੇ ਤੇ ਮੁੜ ਟੁਰੇ ਨੇ।
ਸਹੀ। ਅੱਛਾ ਬਾਬਾ ਜੀ, ਸੰਤਾਲੀ ਦਾ ਜਦੋਂ ਐਲਾਨ ਹੋਇਆ, ਆਪਣੇ ਪਿੰਡ 'ਚ ਕੋਈ ਲੜਾਈ ਝਗੜਾ ਨਹੀਂ ਹੋਇਆ?
ਨਹੀਂ।
ਇੱਥੋਂ ਖੈਰੀ ਸਲਾਮਤੀ ਗਏ ਨੇ ਸਾਰੇ?
ਖੈਰ ਸਲਾਮਤੀ, ਕਿਸੇ ਹੱਥੋਂ ਐ ਰਾਜੀ ਬਾਜੀ।
ਪ੍ਰੋਟੋਕੋਲ ਦੇ ਦੇ ਕੇ ਘੱਲੇ ਨੇ।
ਫਿਰ ਜਾਣ ਲੱਗੇ ਫਿਰ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ?
ਹੱਥੋਂ ਹਾਂ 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 ਹੱਥੋਂ ਉਹਨਾਂ ਨੂੰ ਛੱਡਦੇ ਆਏ ਨੇ।
ਹਾਂਜੀ। ਅੱਛਾ।
ਸਾਡੇ ਬੰਦੇ।
ਸਹੀ।
ਬਈ ਜਾਓ ਤਿੰਨ ਨੰਬਰ ਨਾਲ ਲਗਾ ਆਉਂਦੇ, ਚੱਲ ਬਈ ਆ ਦੇ।
ਠੀਕ। ਮਤਲਬ ਬਾਕੀ ਫਿਰ ਮਿਲ ਮਿਲ ਮੁਲ ਕੇ ਗਏ, ਸਮਾਨ ਲੈ ਗਏ ਸੀ ਬਾਬਾ ਜੀ ਕੋਈ ਨਹੀਂ?
ਨਾ, ਸਮਾਨ ਸਾਰਾ ਇੱਥੇ।
ਸਹੀ।
ਮਾਲ ਡੰਗਰ, ਮਾਲ ਡੰਗਰ ਇੱਥੇ।
ਸਮਾਨ ਨਹੀਂ ਲੈ ਗਏ। ਮਾਲ ਡੰਗਰ ਵੀ ਤੇ ਸਮਾਨ ਵੀ।
ਸਾਰਾ।
ਉਹ ਹੁਣ ਗਰੀਬ ਕੋਲ ਕਿੰਦੇ ਕੋਲ ਆਣ, ਉਹ ਕਿਸੇ ਆਏ ਨੇ ਹਿੰਦੁਸਤਾਨ ਨੂੰ।
ਹਾਂਜੀ।
ਉਹ ਤੇ ਸਾਰਾ ਉਹਨਾਂ ਵੰਡ ਵੀ ਸਭ ਲੈ ਲਿਆ।
ਵੰਡ ਦਿੱਤਾ ਉਹਨਾਂ ਨੂੰ। ਠੀਕ। ਅੱਛਾ ਬਾਬਾ ਜੀ, ਇਹਨਾਂ ਦਾ ਰਹਿਣ ਸਹਿਣ ਕੈਸਾ ਸੀ ਮੁਸਲਮਾਨਾਂ ਨਾਲ ਵੰਡ ਤੋਂ ਪਹਿਲਾਂ ਹੀ?
ਸਹੀ ਵਰਤਾਓ ਕਰਦੇ ਸਨ।
ਵੰਡ ਹਾਂ, ਸਹੀ, ਉਹ ਸਹੀ ਹਨ ਹਾਂ ਹਿੰਦੂ ਲੋਕ।
ਹਾਂਜੀ।
ਪਰ ਮੁਸਲਮਾਨਾਂ ਨਾਲ ਰਹਿ ਠੀਕ।
ਠੀਕ ਰਹਿੰਦੇ ਸੀ। ਸਹੀ।
ਆਪ ਤਾਂ ਅਫਸਰਾਂ ਲੱਗੇ ਹੋਏ ਵਗ ਜਾਂਦੇ ਹਨ, ਕਦੇ ਮਹੀਨੇ ਪਿੱਛੋਂ ਆਉਣਾ, ਕਿ ਦਸਾਂ ਦਿਨਾਂ ਪਿੱਛੋਂ ਆਉਣਾ, ਕਿ ਸਾਲ ਪਿੱਛੋਂ ਆਉਣਾ।
ਸਹੀ।
ਬੜੀ ਦੀਦ ਕਰਦੇ ਹਨ। ਹਰ ਸ਼ੈ ਗਰੀਬ ਨੂੰ ਦੇਣੀ, ਨਾ ਦਾਣਾ ਮੁੱਕਣ ਦੇਣਾ, ਨਾ ਮਾਲ ਮੁੱਕਣ ਦੇਣਾ। ਸਾਡੇ ਅਸੀਂ ਹੁਣ ਤੋਂ ਆਪ ਦੀ ਕਰਨਾ।
ਹਾਂਜੀ।
ਸਾਨੂੰ ਵੱਛੀ ਇੱਕ ਕੱਟੀ ਐਡੀ ਦੇ ਗਏ।
ਠੀਕ।
ਇੱਕੀ ਸਾਲ ਉਹ ਅਸੀਂ ਸਭ
ਸਹੀ।
ਤੇ ਬਾਈ ਢੋਰ ਕੇ ਤਰੇਵੀ ਹੋ ਗਏ, ਬਲਦ ਹੋ ਗਏ। ਵਾਹਾਂ ਨਾਲ ਅਸੀਂ ਵਾਂਹਦੇ ਵੀ ਬਲਦਾਂ ਨੂੰ, ਲਿਆਰੀਆਂ ਚੋਵਣੀਆਂ ਲਿਆ ਆਤੇ ਤੇ ਕਿਸੇ ਉਹ ਆਵਣਾ, ਬੜੇ ਰਾਜੀ ਹੋਣ। ਇੱਕੀ ਸਾਲ ਤੋਂ ਪਿੱਛੇ ਮੇਰੇ ਦਾਦੇ ਆਖਿਆ, ਬਈ ਆਪਣਾ ਮਾਲ ਵੰਡ ਲਓ।
ਅੱਛਾ।
ਹਾਂ, ਉਹਨਾਂ ਆਖਿਆ, ਨਹੀਂ ਨਹੀਂ, ਰਹਿਣ ਦੇ ਬਾਬਾ ਜੀ, ਰਹਿਣ ਦਿਓ, ਕੋਈ ਕੋਈ ਨਹੀਂ ਗੱਲ।
ਸਹੀ।
ਉਸ ਆਖਿਆ ਨਹੀਂ, ਉਸ ਉਸ ਆਖਿਆ ਪੱਤੀ ਬਣਾ ਦਿਓ। ਪੱਤੀ ਬਣਾਈ, ਇੱਕ ਬਲਦ ਬਚ ਗਿਆ।
ਅੱਛਾ।
ਉਹ ਵਿੱਚ ਵੰਡ ਤੇ ਨਾ ਆਵੇ।
ਸਹੀ।
ਉਹ ਬਲਦ ਸਾਨੂੰ ਟੱਕਰ ਗਿਆ, ਦੂਏ ਇੱਕ ਪੱਤੀ ਉਹਨਾਂ ਲੈ ਲਈ।
ਜਿਹੜਾ ਵਾਧੂ ਸੀ ਉਹ ਇਹਨਾਂ ਨੂੰ ਦਿੱਤਾ, ਆਪ ਨਹੀਂ
ਹਾਂ,
ਸਹੀ।
ਲਿਆ।
ਤੇ ਜਿਹੜਾ ਮੋੜ ਢੋਰ ਆਨੇ, ਉਹ ਤੂੰ ਮੈਂ ਗਰੀਬਾਂ ਨੂੰ ਦੇ ਗਏ ਸੀਰ ਤੇ।
ਸਹੀ।
ਸਾਂਭੇ ਰੱਖੋ।
ਠੀਕ।
ਉਹਨਾਂ ਦਾ ਹੀ ਹਾਂ ਹਿੰਦੂ, ਪਰ ਈਮਾਨ ਠੀਕ ਆ।
ਸਹੀ।
ਮੁਸਲਮਾਨਾਂ ਨਾਲ ਉਹ ਚੰਗੇ ਆ।
ਸਹੀ। ਤੇ ਪੰਚਾਇਤ ਦੇ ਫੈਸਲੇ ਵੀ ਉਹੀ ਕਰਦਾ ਸੀ ਬਾਬਾ ਜੀ?
ਹਾਂ, ਫੈਸਲੇ ਵੀ ਉਹ ਕਰ
ਹੋਰ ਕੌਣ ਕਰੇਗਾ ਭਾਈ, ਉਹ ਜਗੀਰਦਾਰ ਜੋ ਹੈਗਾ ਸੀ, ਹੋਰ ਕੌਣ
ਸਹੀ।
ਫੈਸਲੇ ਵੀ ਉਹ ਕਰਦਾ।
ਕਰੇ?
ਸਹੀ ਫੈਸਲੇ ਕਰਦੇ ਸਨ।
ਸਹੀ ਸਹੀ ਫੈਸਲਾ ਕਰ।
ਸਹੀ, ਵੀ ਮਾੜੇ ਨਾਲ ਜ਼ਿਆਦਤੀ ਨਹੀਂ ਹੋ।
ਹਾਂ, ਨਾ ਨਾ, ਮਾੜੇ ਨਾਲ ਤਾਂ ਗਰੀਬ ਨੂੰ ਤਾਂ ਉਹ ਫੋਨ ਤੇ ਰੱਖਦਾ।
ਠੀਕ। ਤੇ ਬਾਬਾ ਜੀ, ਸੰਤਾਲੀ ਤੋਂ ਬਾਅਦ ਉਹਨਾਂ ਚੋਂ ਕਦੀ ਕੋਈ ਆਇਆ ਪਿੰਡ ਵੇਖਣ?
ਨਹੀਂ ਆਇਆ?
ਨਹੀਂ।
ਸਹੀ, ਕੋਈ ਵੀ ਨਹੀਂ ਆਇਆ। ਮੈਂ ਕਿਹਾ ਉਮਰ ਕਿੰਨੀ ਸੀ ਤੁਹਾਡੀ ਉਸ ਟਾਈਮ?
ਉਦੋਂ ਉਮਰ
ਉਮਰ ਇਹ ਵੰਡ ਹੋਈ ਹੈ ਤਾਂ ਬਸ ਬਾਰਾਂ ਤੇਰਾਂ ਦਾ, ਚੌਦਾਂ ਦਾ ਕੋਈ ਹੁਣ ਲਾ ਲੈਂਦੇ ਨੇ ਹਿਸਾਬ, ਮੀਆਂ ਪੰਦਰਾਂ ਦਾ ਤਾਂ ਹੋਵੇ ਹੀ, ਪੰਦਰਾਂ ਪੰਦਰਾਂ ਦਾ ਹਿਸਾਬ ਲਾ ਲੈਂਦੇ। ਉਹ ਆਹ ਗੱਲ ਹੈ ਬੇਟਾ।
ਸਹੀ ਸਹੀ। ਇਹ ਬਾਬਾ ਜੀ ਕਿੱਥੇ ਸੀ ਉਹਦਾ ਘਰ ਜਾਂ ਡੇਰਾ ਨੰਬਰਦਾਰ ਦਾ?
ਹੂੰ ਲੰਬਰਦਾਰ ਦਾ ਤਾਂ ਉਹ ਉੱਥੇ ਪਰ ਹੈ ਕਿੱਥੇ ਹੁਣ ਡੇਰਾ ਹੈ ਨਾ ਲੰਬਰਦਾਰ ਦਾ, ਉਹ ਅੱਗੋਂ ਗਲੀ ਲੰਬਰਦਾਰ ਦਾ।
ਕਿਹੜੀ ਜਗ੍ਹਾ ਤੇ ਪੁੱਛਿਆ ਜੀ? ਅੱਗੇ ਐਂਡ ਤੇ ਐਂਡ ਤੇ।
ਹਾਂ, ਨਹੀਂ, ਵਿਚਲੇ ਸਨ, ਵਿਚਲੇ ਸਨ ਹੈ।
ਅੱਛਾ।
ਉੱਥੇ ਹੈ ਲੰਬਰਦਾਰ ਦਾ ਹੁਣ ਵੀ ਡੇਰਾ ਰਾਜਪੂਤ ਦਾ, ਤੇ ਉੱਥੇ ਹੀ ਆ ਉਹ ਉਹਦਾ ਡੇਰਾ।
ਅੱਛਾ। ਅੱਛਾ।
ਉਹ ਮੁੜ ਤੈਨੂੰ ਦੱਸਿਆ ਨਾ ਬਈ ਉਹ ਤਾਂ ਅਫਸਰ ਲੱਗੇ ਹੋਏ, ਉਹ ਤਾਂ ਇੱਥੇ ਮੁੜ ਆਇਆ ਤੇ ਗੇੜਾ ਲਾਇਆ ਤੇ ਗਏ ਚਲੇ।
ਠੀਕ। ਹਾਂਜੀ। ਚਲੇ ਗਏ।
ਹਾਂਜੀ।
ਸਹੀ।
ਬਸ ਉਹ ਉਹ ਮੁਸਲਮਾਨਾਂ ਨੂੰ ਉਹਨਾਂ ਮ- ਸਹੀ ਰੱਖਿਆ।
ਸਹੀ। ਤੇ ਇਹ ਬਾਬਾ ਜੀ ਜਦੋਂ ਰਮਜ਼ਾਨ ਸ਼ਰੀਫ ਆਂਦਾ ਹੈ ਉਦੋਂ ਵੀ ਕੋਈ ਇਮਦਾਦ ਕਰਦੇ ਸੀ ਮੁਸਲਮਾਨਾਂ ਦੀ?
ਕਰਦੇ ਸਨ। ਇਮਦਾਦ ਇਹ ਕਰਦੇ ਹਨ ਬਈ ਜਿਹੜੀ ਕੁਰਬਾਨੀ ਹੈ, ਕੁਰਬਾਨੀ ਸਾਨੂੰ ਆਹ ਨਹਿਰ ਦੇ ਪਾਰ ਕਰਾਈਂਦੇ ਆ, ਉੱਥੇ ਜਾ ਕੇ ਕੁਰਬਾਨੀ ਕਰ ਲਓ ਤੇ ਆਪਣਾ ਲਿਆ ਤੇ ਗੋਸ਼ਤ ਜ਼ਿਆਦਾ ਖਾਓ।
ਹਾਂਜੀ। ਹਾਂਜੀ। ਸਹੀ।
ਕੁਰਬਾਨੀ ਦੀ ਗੱਲ ਨਹੀਂ ਕਰਦਾ, ਜਦੋਂ ਮਾਹ ਰਮਜ਼ਾਨ ਆਂਦਾ ਸੀ, ਰੋਜ਼ੇ ਰੱਖਦੇ ਸੀ, ਉਦੋਂ ਵੀ ਇਮਦਾਦ ਕਰਦੇ ਸਨ।
ਜੀ। ਇਮਦਾਦ ਇਮਦਾਦ ਤਾਂ ਦੱਸਦਾ ਪਿਆ, ਉਹ ਮੁਸਲਮਾਨਾਂ ਨੂੰ ਉਹ- ਉਹਨਾਂ ਠੀਕ ਰੱਖ।
ਹੂੰ।
ਸਹੀ, ਵੀ ਮਤਲਬ ਕਿ ਜਿਹੜੀ ਚੀਜ਼ ਚਾਹੀਦੀ ਹੋਣੀ ਦੇ ਦੇਣੀ।
ਉਹ ਚੀਜ਼ ਦੇ ਦੇ।
ਸਹੀ। ਠੀਕ। ਤੇ ਬਾਬਾ ਜੀ ਜਿਹੜੇ ਆਪਣੇ ਨਾਲ ਨਾਲ ਪਿੰਡ ਤੁਸੀਂ ਦੱਸੇ ਨੇ, ਇਹ ਮੁਸਲਮਾਨਾਂ ਦੇ ਸੀ ਕਿ ਇਹ ਵੀ ਰਲਵੇਂ ਸੀ ਸਾਰੇ?
ਹਾਂਜੀ। ਇਹ ਵੀ ਰੋਲੇ ਸੀ ਹਨ।
ਸਹੀ।
ਹਾਂ, ਸਾਰੇ ਸਹੀ ਨਹੀਂ ਹੈ, ਕਈ ਸਹੀ ਵੀ ਹਨ। ਮੀਰਾ ਸ਼ਾਹ ਕਿਹੜਾ, ਉਹ ਸਹੀ ਆ।
ਹਾਂਜੀ। ਠੀਕ। ਨਹੀਂ ਨਹੀਂ, ਮੈਂ ਕਿਹਾ ਜਿਹੜੇ ਨਾਲ ਨਾਲ ਵਾਲੇ ਆਪਣੇ ਪਿੰਡ ਤੁਸੀਂ ਦੱਸੇ ਨੇ, ਇਹ ਵੀ ਸਿੱਖਾਂ ਤੇ ਮੁਸਲਮਾਨਾਂ ਦੇ ਸੀ, ਰਲਵੇਂ ਸੀ?
ਹਾਂ। ਹਾਂ, ਰਲਵੇਂ ਸੀ।
ਸਾਰੇ
ਤੇ ਇਹ ਬਾਬਾ ਜੀ ਹੁਣ ਕੋਈ ਹੋਏਗੀ ਖੂਹ ਦੀ ਪੁਰਾਣੇ ਦੀ ਨਿਸ਼ਾਨੀ ਕਿ ਖਤਮ ਹੋ ਗਏ ਸਾਰੇ?
ਨਹੀਂ, ਖਤਮ ਹੋ, ਖਤਮ ਹੋ।
ਸਾਰੇ।
ਸਾਰੇ ਖਤਮ, ਉਹ ਇੱਕ ਵੀ ਕੋਈ ਨਹੀਂ ਸੀ।
ਲੱਗੇ।
ਸਹੀ। ਤੇ ਜਿਹੜੀ ਤੁਸੀਂ ਮਸਜਿਦ ਦੱਸਦੇ ਪਏ ਸੀ, ਜਿਹੜੀ ਉਹ ਐਂਡ ਤੇ ਨੁੱਕਰ ਤੇ ਆਂਦੀ ਮਸਜਿਦ, ਉਹ ਉਹ ਪੁਰਾਣੀ ਮਸਜਿਦ ਪਹਿਲਾਂ ਉੱਥੇ ਹੁੰਦੀ ਸੀ?
ਹਾਂਜੀ। ਹਾਂ ਹਾਂ, ਉਹ ਪੈ ਇੱਕ।
ਇੱਕ ਹੀ ਮਸਜਿਦ ਸੀ। ਸਹੀ। ਤੇ ਇਹਨਾਂ ਦਾ ਜਿਹੜਾ ਗੁਰਦੁਆਰਾ ਸੀ ਇਹ ਕਬਰਿਸਤਾਨ ਦੇ ਕੋਲ ਸੀ ਕਿਤੇ?
ਹਾਂ, ਇੱਕ।
ਠੀਕ ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਅਠਤਾਲੀ ਐਸ ਪੀ ਪ੍ਰਤਾਬਾ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।